ਦੰਦਾਂ ਦਾ ਇਲਾਜ, ਦਵਾਈ ਅਸੀਂ ਤਿੰਨ ਦਿਨ ਦੀ ਫ੍ਰੀ ਦਿੰਨੇ ਆ, ਛੋਟੀ ਮੋਟੀ ਜਿਸ- ਇੱਥੇ ਸਰਜਰੀ ਵੀ ਕਰਦੇ ਆ। ਫਿਰ ਆਪਾਂ ਇੱਥੇ ਟੈਸਟ ਨੇ, ਈ ਸੀ ਜੀ ਆ, ਸਾਰਾ ਕੁਝ ਆਪਾਂ ਫ੍ਰੀ ਕਰਦੇ ਆ। ਡੈਂਟਲ ਦੇ ਵਿੱਚ ਜਿਸ ਤਰ੍ਹਾਂ ਸਾਡਾ ਗੁਰੂ ਰਾਮਦਾਸ ਮੈ- ਅ, ਡੈਂਟਲ ਕਾਲਜ ਆ ਜਿਹੜਾ ਅੰਮ੍ਰਿਤਸਰ ਆ, ਉੱਥੋਂ ਇੱਕ ਚੇਅਰ ਲੱਗੀ, ਇੱਕ ਡਾਕਟਰ ਆਏ ਨੇ, ਹੋਰ ਵੀ ਡਾਕਟਰ ਚੈੱਕ ਕਰਦੇ ਨੇ ਤੇ ਸਮੇਂ-ਸਮੇਂ ਤੇ ਆਪਾਂ ਕੈਂਪ ਵੀ ਲਾਉਂਦੇ ਰਹਿੰਦੇ ਆ।
ਫ੍ਰੀ?
ਉਹ ਵੀ ਸਾਰਾ ਫ੍ਰੀ ਆ, ਪੱਟੀਆਂ ਸਾਰੀਆਂ ਫ੍ਰੀ ਨੇ, ਸਭ ਕੁਝ ਸਟਿਚਿੰਗ ਫ੍ਰੀ ਆ। ਇੱਥੇ ਮੱਲੂ ਨੰਗਲ ਨੂੰ ਸਭ ਕੁਝ ਜਿਹੜਾ ਫ੍ਰੀ ਆ।
ਕਾਫੀ ਪਿੰਡਾਂ ਨੂੰ ਇਹਦਾ ਬਹੁਤ ਵੱਡਾ ਫਾਇਦਾ ਜੀ। ਇੱਥੇ ਮਾਈਨਰ ਓਟੀ ਹੋਈ ਜਾਂ ਕੋਈ ਐਮਰਜੈਂਸੀ ਹੋਈ, ਹਰ ਤਰ੍ਹਾਂ ਦੀ ਸੁਵਿਧਾ, ਐਂਬੂਲੈਂਸ ਵਗੈਰਾ ਵੀ ਇੱਥੇ ਤਿਆਰ ਰਹਿੰਦੀਆਂ ਨੇ, ਹਰ ਤਰ੍ਹਾਂ ਦੀ ਮੈਡੀਸਨ ਤਿੰਨ ਦਿਨ ਦੀ।
ਡਾਕਟਰ ਨੂੰ ਰੱਬ ਦਾ ਰੂਪ ਮੰਨਿਆ ਗਿਆ ਹੈ, ਤਾਂ ਅਕਸਰ ਅਸੀਂ ਦੇਖਦੇ ਹਾਂ ਕਿ ਲੋਕ ਡਾਕਟਰ ਕੋਲ ਜਾ ਕੇ ਆਪਣੀ ਜਾਨ ਬਚਾਉਂਦੇ ਨੇ, ਤਾਂ ਕਈ ਵਾਰ ਇਸ ਦੇ ਵਿੱਚ ਲੁੱਟ ਖਸੁੱਟ ਦੇ ਬਹੁਤ ਸਾਰੇ ਮਾਮਲੇ ਸਾਹਮਣੇ ਆਉਂਦੇ ਨੇ। ਲੇਕਿਨ ਅੱਜ ਅਸੀਂ ਤੁਹਾਨੂੰ ਅਸਲੀਅਤ ਦੀ ਜ਼ਿੰਦਗੀ ਦੇ ਵਿੱਚ ਰੱਬ ਰੂਪੀ ਡਾਕਟਰ ਦਿਖਾਉਣ ਜਾ ਰਹੇ ਹਾਂ। ਇੱਕ ਐਸੀ ਡਿਸਪੈਂਸਰੀ 'ਚ ਲੈ ਕੇ ਆਏ ਹਾਂ ਜਿੱਥੇ ਕਿ ਮਹਿਜ ਦਸ ਰੁਪਏ ਦੇ ਵਿੱਚ ਤੁਹਾਡਾ ਇਲਾਜ ਹੋਵੇਗਾ। ਉਹ ਇਲਾਜ ਚਾਹੇ ਟੈਸਟ ਹੋਣ, ਚਾਹੇ ਦਵਾਈ ਹੋਵੇ, ਚਾਹੇ ਦੰਦਾਂ ਦਾ ਕੋਈ ਪੀੜ ਹੋਵੇ, ਤਾਂ ਸਾਰਾ ਕੰਮ ਕੀਤਾ ਜਾਂਦਾ ਹੈ। ਤਾਂ ਇਹ ਆਦਰਸ਼ ਡਿਸਪੈਂਸਰੀ ਜਿਹੜੀ ਹੈ ਪਿੰਡ ਮੱਲੂ ਨੰਗਲ ਵਿਖੇ ਚੱਲਦੀ ਹੈ। ਤੁਸੀਂ ਹੈਰਾਨ ਹੋਵੋਗੇ ਕਿ ਦਸ ਰੁਪਏ ਦੇ ਵਿੱਚ ਕਿਆ ਇਸ ਚੀਜ਼ਾਂ ਪੋਸੀਬਲ ਨੇ, ਔਰ ਇਹ ਉਸ ਦੀ ਜ਼ਮੀਨੀ ਹਕੀਕਤ ਤੁਹਾਨੂੰ ਦਿਖਾ ਰਹੇ ਹਾਂ ਕਿ ਇਹ ਉਹ ਪਿੰਡ ਦੇ ਲੋਕ ਨੇ ਅਤੇ ਗੁਰੂ ਰਾਮਦਾਸ ਵੱਲਾ ਹਸਪਤਾਲ ਦੀ ਟੀਮ ਹੈ, ਜਿਨ੍ਹਾਂ ਵੱਲੋਂ ਕਿ ਇਹ ਇੱਕ ਉਪਰਾਲਾ ਕੀਤਾ ਗਿਆ ਹੈ ਕਿ ਪਿੰਡ ਦੇ ਲੋਕ ਜਿਹੜੇ ਨੇ ਮਹਿਜ ਉਹਨਾਂ ਨੂੰ ਦਸ ਰੁਪਏ ਦੇ ਵਿੱਚ ਚੰਗੀ ਦਵਾਈ ਦਿੱਤੀ ਜਾਵੇ। ਤਾਂ ਸਭ ਤੋਂ ਪਹਿਲਾਂ ਸ਼ੁਰੂਆਤ ਤੁਸੀਂ ਦੇਖੋ ਕਿ ਜਨਰਲ ਓਪੀਡੀ ਹੈ। ਤੁਸੀਂ ਦੇਖੋ ਕਿ ਇੱਥੇ ਓਪੀਡੀ ਤੋਂ ਬਾਅਦ ਸਾਰੀਆਂ ਚੀਜ਼ਾਂ ਤਿਆਰ ਕੀਤੀਆਂ ਗਈਆਂ ਨੇ, ਤਾਂ ਇਹ ਸਾਰੀਆਂ ਟੀਮਾਂ ਜਿਹੜੀਆਂ ਨੇ ਉਹ ਕਰਦੀਆਂ ਨੇ। ਉਸ ਦੀ ਅਸੀਂ ਤੁਹਾਨੂੰ ਵਿਸਤ੍ਰਿਤ ਜਾਣਕਾਰੀ ਦੇਵਾਂਗੇ, ਇੱਕ ਇੱਕ ਚੀਜ਼ ਦਿਖਾਵਾਂਗੇ ਕਿ ਕਿਸ ਤਰੀਕੇ ਨਾਲ ਇਲਾਜ ਚੱਲ ਰਿਹਾ। ਤੇ ਸਾਡੇ ਨਾਲ ਡਾਕਟਰ ਸਾਹਿਬ ਮੌਜੂਦ ਨੇ। ਤਾਂ ਡਾਕਟਰ ਸਾਹਿਬ, ਬੜੀ ਹੈਰਾਨਗੀ ਵਾਲੀ ਗੱਲ ਹੈ ਕਿ ਦਸ ਰੁਪਈਏ ਮਹਿਜ, ਤੇ ਦਸ ਰੁਪਏ ਦੇ ਨਾਲ ਇੱਕ ਲੋਕਾਂ ਨੂੰ ਇੱਕ ਨਵੀਂ ਜ਼ਿੰਦਗੀ ਦਿੱਤੀ ਜਾਂਦੀ ਹੈ। ਕੀ ਕਹਿਣਾ ਚਾਹੋਗੇ, ਕੀ ਡਿਟੇਲਸ ਨੇ ਇਹਦੀਆਂ?
ਵੇਖੋ ਜੀ, ਮੱਲੂ ਨੰਗਲ ਪਿਛਲੇ ਸਤਾਈ ਅਠਾਈ ਸਾਲ ਤੋਂ ਇਹ ਡਿਸਪੈਂਸਰੀ ਚਲਾ ਰਿਹਾ। ਗੁਰੂ ਰਾਮਦਾਸ ਮੈਡੀਕਲ ਕਾਲਜ ਦੀ ਡਿਸਪੈਂਸਰੀ ਆ, ਜਿੱਥੇ ਕਿ ਦੰਦਾਂ ਦਾ ਇਲਾਜ, ਦਵਾਈ ਅਸੀਂ ਤਿੰਨ ਦਿਨ ਦੀ ਫ੍ਰੀ ਦਿੰਨੇ ਆ, ਛੋਟੀ ਮੋਟੀ ਜਿਸ- ਇੱਥੇ ਸਰਜਰੀ ਵੀ ਕਰਦੇ ਆ। ਫਿਰ ਆਪਾਂ ਇੱਥੇ ਟੈਸਟ ਨੇ, ਈ ਸੀ ਜੀ ਆ, ਸਾਰਾ ਕੁਝ ਆਪਾਂ ਫ੍ਰੀ ਕਰਦੇ ਆ।
ਤੇ ਇਹ ਜਿਹੜੀ ਜਨਰਲ ਓਪੀਡੀ ਉਹ ਕੀ ਹੈ?
ਜਨਰਲ ਓਪੀਡੀ ਦੇ ਵਿੱਚ ਜਿੰਨੇ ਵੀ ਪੇਸ਼ੈਂਟ ਆਉਂਦੇ ਨੇ, ਉਹਨਾਂ ਨੂੰ ਡਾਕਟਰ ਸਾਹਿਬ ਵੇਖ ਕੇ ਫਿਰ ਉਹਨਾਂ ਨੂੰ ਪ੍ਰਸਕ੍ਰਾਈਬ ਕਰਕੇ ਤੇ ਭੇਜਦੇ, ਤੇ ਫਿਰ ਪੇਸ਼ੈਂਟ ਮੈਡੀਸਨ ਲੈਂਦਾ।
ਸਭ ਤੋਂ ਪਹਿਲਾਂ ਇੱਥੇ ਆਉਣਾ ਪਏਗਾ?
ਪਹਿਲੋਂ ਸਭ ਤੋਂ ਪਹਿਲਾਂ ਇੱਥੇ ਆ ਕੇ ਡਾਕਟਰ ਸਾਹਿਬ ਨੂੰ ਦਿਖਾ ਕੇ, ਪਰਚੀ ਬਣਾ ਕੇ ਤੇ ਦਸ ਰੁਪਏ ਦੇ ਕੇ, ਤੇ ਫਿਰ ਇਹਦੇ ਤੋਂ ਬਾਅਦ ਆ ਟ੍ਰੀਟਮੈਂਟ ਜਿਹੜਾ ਸ਼ੁਰੂ ਹੋ ਜਾਂਦਾ।
ਅੱਛਾ, ਇੱਥੇ ਉਹਦਾ ਇਲਾ- ਦੇਖਿਆ ਜਾਂਦਾ ਕਿ ਉਹਨੂੰ ਕਿਸ ਚੀਜ਼ ਦੀ ਲੋੜ ਹੈ, ਕਿਸ ਚੀਜ਼ ਦੀ ਲੋੜ ਨਹੀਂ ਹੈ?
ਹਾਂ, ਬਿਲਕੁਲ, ਇੱਥੇ ਇਹਨਾਂ ਦਾ ਟ੍ਰੀਟਮੈਂਟ ਜਿਹੜਾ ਪਹਿਲਾਂ ਸ਼ੁਰੂਆਤ ਇੱਥੋਂ ਸ਼ੁਰੂ ਹੁੰਦੀ ਆ।
ਫਿਰ ਡਾਕਟਰ ਸਾਹਿਬ ਜਿਤਨਾ ਰੈਫਰ ਕਰਦੇ ਵੀ ਡੈਂਟਲ ਵਾਲੇ ਨੂੰ ਦਿਖਾ ਲਓ ਜਾਂ ਸਰਜਰੀ ਛੋਟੀ ਆ ਕਰਨੀ ਆ ਜਾਂ ਕੋਈ ਟੈਸਟ ਕਰਨ ਵਾਲਾ।
ਤਾਂ ਬਿਲਕੁਲ ਅ, ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਇੱਥੇ ਜਿਹੜੀ ਸ਼ੁਰੂਆਤ ਕੀਤੀ ਜਾਂਦੀ ਹੈ, ਤਾਂ ਇਸ ਤੋਂ ਬਾਅਦ ਅ, ਬਕਾਇਦਾ ਤੌਰ ਦੇ ਉੱਤੇ ਅ, ਦੂਜਾ ਜਿਹੜਾ ਮੇਨ ਮਹਿਕਮਾ ਆਂਦਾ ਹੈ, ਉਹ ਡੈਂਟਲ ਦਾ ਆਂਦਾ ਹੈ। ਤਾਂ ਸਰ, ਡੈਂਟਲ ਦੇ ਵਿੱਚ ਕੀ ਕੁਝ ਸੁਵਿਧਾਵਾਂ ਜਿਹੜੀਆਂ ਤੁਹਾਡੇ ਵੱਲੋਂ ਦਿੱਤੀਆਂ ਜਾ ਰਹੀਆਂ?
ਡੈਂਟਲ ਦੇ ਵਿੱਚ ਜਿਸ ਤਰ੍ਹਾਂ ਸਾਡਾ ਗੁਰੂ ਰਾਮਦਾਸ ਮੈ- ਅ, ਡੈਂਟਲ ਕਾਲਜ ਆ ਜਿਹੜਾ ਅੰਮ੍ਰਿਤਸਰ ਆ, ਉੱਥੋਂ ਇੱਕ ਚੇਅਰ ਲੱਗੀ, ਇੱਕ ਡਾਕਟਰ ਆਏ ਨੇ, ਹੋਰ ਵੀ ਡਾਕਟਰ ਚੈੱਕ ਕਰਦੇ ਨੇ ਤੇ ਸਮੇਂ-ਸਮੇਂ ਤੇ ਆਪਾਂ ਕੈਂਪ ਵੀ ਲਾਉਂਦੇ ਰਹਿੰਦੇ ਆ। ਤੇ ਉਹਦੇ ਨਾਲ ਇਹ ਵਾ ਵੀ ਜਿੰਨਾ ਕਿ ਇੱਥੇ ਕੰਮ ਹੋ ਸਕਦਾ ਵਾ, ਨਾਲ ਨਾਲ ਇੱਥੇ ਕਰੀਦਾ, ਜਿਸ ਤਰ੍ਹਾਂ ਦੰਦਾਂ ਦੀ ਸਫਾਈ ਆ, ਕੋਈ ਦਾੜ ਪੁੱਟਣੀ ਆ, ਕੋਈ ਛੋਟਾ ਮੋਟਾ ਜੋ ਵੀ ਆ। ਜੇ ਸਾਨੂੰ ਜ਼ਰੂਰਤ ਪੈਂਦੀ ਤੇ ਫਿਰ ਸਾਡੀ ਇੱਕ ਐਂਬੂਲੈਂਸ ਆ, ਉਹ ਪੇਸ਼ੈਂਟ ਲੈ ਕੇ ਜਾਂਦੀ ਆ ਉੱਥੇ ਡੈਂਟਲ ਕਾਲਜ।
ਤਾਂ ਦੰਦਾਂ ਦਾ ਪੂਰਾ ਇਲਾਜ ਹੁੰਦਾ?
ਬਿਲਕੁਲ ਪੂਰਾ ਇਲਾਜ ਹੁੰਦਾ।
ਉਹ ਵੀ ਦਸ ਰੁਪਏ 'ਚ ਹੀ ਹੈ?
ਕੋਈ ਹਾਂਜੀ, ਕੋਈ ਦਸ ਰੁਪਏ ਚ, ਜਿੰਨਾ ਕਿ ਇੱਥੇ ਹੁੰਦਾ ਉਹ ਦਸ ਰੁਪਏ ਚ, ਬਾਕੀ ਆਪਾਂ ਗੁਰੂ ਰਾਮਦਾਸ ਹਾਂਜੀ, ਇੱਥੇ ਦਸ ਰੁਪਏ ਚ ਹੀ ਆ।
ਇੱਥੇ ਦਸ ਰੁਪਏ 'ਚ ਹੀ ਹੁੰਦਾ? ਮਤਲਬ ਜੋ ਵੀ ਦੰਦਾਂ ਦੀ ਸਫਾਈ ਜਾਂ ਕੁਝ ਵੀ ਹੋਣੀ?
ਬਿਲਕੁਲ ਬਿਲਕੁਲ ਇੰਨਾ ਹੈ।
ਤੇ ਬਾਜ਼ਾਰ ਤੇ ਬਹੁਤ ਸਾਰੇ ਪੈਸੇ ਲੈ ਲੈਂਦੇ ਆ।
ਉਹ ਤਾਂ ਫਿਰ ਹੈ ਹੀ ਆ ਜੀ, ਹੁਣ ਸ਼ਹਿਰ ਦਾ ਤੇ ਇਦਾਂ, ਤੇ ਬਾਕੀ ਆਪਾਂ ਰੂਰਲ 'ਚ ਬੈਠੇ ਆ, ਆਪਾਂ ਤਾਂ ਸੇਵਾ ਕਰਨ ਨੂੰ ਬੈਠੇ ਆ। ਸਾਡੇ ਹੁਣ ਦਸ ਰੁਪਏ ਦੇ ਵਿੱਚ ਆਪਾਂ ਦਵਾਈ ਵੀ ਦਿੰਨੇ ਆ, ਛੋਟਾ ਮੋਟਾ ਟੈਸਟ ਵੀ।
ਦੰਦਾਂ ਤੋਂ ਬਾਅਦ ਕਰੀਏ, ਮਾਈਨਰ ਓਟੀ ਆ ਜਾਂਦਾ। ਮਾਈਨਰ ਓਟੀ, ਇਸ ਤੋਂ ਬਾਅਦ ਲੈਬ ਆਉਂਦੀ ਹੈ ਸਭ ਤੋਂ ਪਹਿਲੇ ਲੈਬੋਰਟਰੀ। ਲੈਬੋਰਟਰੀ 'ਚ ਕੀ ਚੀਜ਼ ਹੈ?
ਉਹਦੇ 'ਚ ਇੱਕ ਤੇ ਆਪਾਂ ਈਸੀਜੀ ਕਰਦੇ ਆ, ਐਚਬੀ ਆ, ਟੀਐਲਸੀ, ਡੀਐਲਸੀ ਆ, ਬਲੱਡ ਗਰੁੱਪ ਆ, ਯੂਰਨ ਦਾ ਵਾ, ਜਿਸ ਤਰ੍ਹਾਂ ਛੋਟੇ ਜਿਹੜੇ ਆਮ ਟੈਸਟ ਰੂਟੀਨ ਦੇ ਉਹ ਆਪਾਂ ਇੱਥੇ ਕਰਦੇ ਆ।
ਤਾਂ ਉਹਦੇ ਵਾਸਤੇ ਅਲੱਗ ਪੈਸਾ ਤਾਂ ਨਹੀਂ ਲਿੱਤਾ ਜਾਂਦਾ?
ਨਹੀਂ, ਕੁਛ ਨਹੀਂ, ਕੋਈ ਖਾਸ ਨਹੀਂ ਹੈਗਾ। ਜੇ ਹੋਏਗਾ ਵੀ ਤਾਂ ਪੰਜ ਰੁਪਏ, ਦਸ ਰੁਪਏ।
ਦਸ ਰੁਪਏ?
ਹਾਂਜੀ ਹਾਂਜੀ, ਬਸ।
ਇਸ ਤੋਂ ਅੱਗੇ ਵੀ ਹੋਗੇ ਜੇ ਪੈਸੇ, ਹੋਰ ਵੀ ਹੈਗੇ, ਪੰਦਰਾਂ ਵੀ ਹੁੰਦੇ ਜੇ, ਵੀਹ ਹੁੰਦੇ, ਪੰਜਾਹ ਦੋ।
ਇੰਨੇ ਇਹ- ਇੱਥੇ ਇੰਨੇ ਕੀ ਆ, ਫਿਰ ਸਾਡੇ ਗੁਰੂ ਰਾਮਦਾਸ ਆਪਾਂ ਸ਼ਿਫਟ ਕਰਦੇ, ਫਿਰ ਉੱਥੇ ਕਾ ਜਾ ਕੇ।
ਇਹ ਇੱਥੇ ਫਿਰ ਲੈਬੋਰਟਰੀ 'ਚ ਟੈਸਟ ਫ੍ਰੀ ਫ੍ਰੀ ਹੁੰਦੇ?
ਫ੍ਰੀ ਹੁੰਦੇ ਟੈਸਟ।
ਮਤਲਬ ਜਿੰਨੇ ਹੋ ਸਕਣ।
ਹਾਂਜੀ ਹਾਂਜੀ, ਬਿਲਕੁਲ ਹੋ ਸਕਦੇ ਜੀ।
ਤੇ ਇੱਥੇ ਰਿਪੋਰਟ ਵੀ ਫਿਰ ਇੱਥੇ ਦਿੱਤੀ ਜਾਂਦੀ?
ਰਿਪੋਰਟ ਵੀ ਇੱਥੇ ਦਿੱਤੀ ਜਾਂਦੀ ਆ।
ਤੇ ਇਹਦੇ ਵਾਸਤੇ ਸਪੈਸ਼ਲਿਸਟ ਡਾਕਟਰ ਨੇ ਤੁਹਾਡੇ ਕੋਲ ਇੱਥੇ?
ਦੇਖੋ, ਸਾਡੇ ਸਮੇਂ-ਸਮੇਂ ਤੇ ਡਾਕਟਰ ਆਉਂਦੇ ਰਹਿੰਦੇ ਨੇ ਨਾਲ ਨਾਲ ਆ। ਤੁਸੀਂ ਮਾੜਾ ਜਿਹਾ ਇੱਧਰ ਨੂੰ ਵੇਖੋਗੇ, ਆ ਵੇਖੋ ਡਾਕਟਰਾਂ ਦੀ ਵੀ ਲੱਗੀ ਆ ਆਪਣੀ, ਇਹ ਉਸੇ ਹਿਸਾਬ ਨਾਲ ਹਫਤੇ ਦੇ ਵਿੱਚ ਵਿੱਚ ਨਾਲ ਨਾਲ ਡਾਕਟਰ ਵੀ ਅਹ,
ਅੱਛਾ, ਉਸ ਤੋਂ ਬਾਅਦ ਅਸੀਂ ਮਾਈਨਰ ਓਟੀ ਵੇਖ ਰਹੇ ਹਾਂ। ਮਾਈਨਰ ਓਟੀ ਕੀ ਹੈ? ਮਾਈਨਰ ਓਟੀ ਤੇ ਆਪਰੇਸ਼ਨ ਥੀਏਟਰ ਹੀ ਮੰਨਿਆ ਜਾਂਦਾ ਵੈਸੇ ਜਾਂ?
ਨਹੀਂ, ਇਹ ਮਾਈਨਰ ਓਟੀ ਇਸ ਤਰ੍ਹਾਂ ਹੁੰਦਾ, ਜਿਹਨੂੰ ਓਟੀ ਕਹਿੰਦੇ ਆ, ਉਹ ਮੇਨ ਓਟੀ ਹੁੰਦਾ। ਜਿਹਨੂੰ ਮਾਈਨਰ ਕਹਿ ਦਿੰਦੇ ਉਹਨੂੰ ਛੋਟਾ ਓਟੀ ਕਹਿ ਦਿੰਦੇ ਆ, ਜਿਹਦੇ 'ਚ ਆਪਾਂ ਛੋਟੀਆਂ ਸਿਸਟ ਕੱਢ ਸਕਦੇ ਹਾਂ, ਜਿਸ ਤਰ੍ਹਾਂ ਕਿਸੇ ਦਾ ਨਹੁੰ ਕੱਢ ਦਿੱਤਾ, ਮੌਕਾ ਕੱਢ ਦਿੱਤਾ, ਕਿਸੇ ਦੇ ਸਟਿਚ ਕਰ ਦਿੱਤੇ, ਇਹਨੂੰ ਅਸੀਂ ਮਾਈਨਰ ਓਟੀ 'ਚ ਲੈ ਕੇ ਆਉਂਦੇ ਹਾਂ, ਜਿਹੜਾ ਆਪਾਂ ਲੋਕਲ ਦੇ ਵਿੱਚ ਕਰ ਸਕਦੇ ਹਾਂ।
ਤਾਂ ਉਹ ਵੀ ਫ੍ਰੀ?
ਉਹ ਵੀ ਸਾਰਾ ਫ੍ਰੀ ਆ, ਪੱਟੀਆਂ ਸਾਰੀਆਂ ਫ੍ਰੀ ਨੇ, ਸਭ ਕੁਝ ਸਟਿਚਿੰਗ ਫ੍ਰੀ ਆ। ਇੱਥੇ ਮੱਲੂ ਨੰਗਲ ਨੂੰ ਸਭ ਕੁਝ ਜਿਹੜਾ ਫ੍ਰੀ ਆ।
ਫ੍ਰੀ?
ਹਾਂਜੀ ਹਾਂਜੀ।
ਦਸ ਰੁਪਏ ਪੇਡ, ਫ੍ਰੀ ਨਹੀਂ ਹੈ?
ਬਿਲਕੁਲ ਨਹੀਂ, ਦਸ ਰੁਪਏ ਦੀ ਪਰਚੀ ਹੈ ਨਾ।
ਪਰਚੀ ਹੈ, ਪਰਚੀ।
ਐਂਟਰੀ ਫੀਸ ਸਮਝ ਲਓ ਤੁਸੀਂ, ਲਾ ਲਓ ਵੀ ਪਰਚੀ ਬਣਾਉਣ ਦੇ ਦਸ ਰੁਪਏ, ਬਾਕੀ ਫ੍ਰੀ ਸਭ ਕੁਝ।
ਅੱਛਾ, ਇੱਕ ਫਾਰਮੇਸੀ ਵੀ ਦੇਖ ਰਹੇ ਹਾਂ ਆਪਾਂ, ਫਾਰਮੇਸੀ ਵੀ ਆ, ਉੱਥੇ ਕੀ ਹੈ?
ਹਾਂਜੀ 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 ਫਾਰਮੇਸੀ 'ਚ ਵੇਖੋ ਹਰ ਤਰ੍ਹਾਂ ਦੀ ਸਾਡੇ ਕੋਲ ਮੈਡੀਸਨ ਆ, ਜਿਹੜੀ ਆਪਾਂ ਤਿੰਨ ਦਿਨ ਦੀ ਮੈਡੀਸਨ ਜਿਹੜੀ ਆਪਾਂ ਇੱਕ ਦਸ ਰੁਪਏ ਦੀ ਪਰਚੀ ਤੇ ਦਿੰਨੇ ਆ।
ਅੱਛਾ।
ਤਿੰਨ ਤਿੰਨ ਦਿਨ ਦੀ ਮੈਡੀਸਨ ਪ੍ਰੋਪਰ ਜਿਹੜੀ ਵਧੀਆ ਵਾ, ਉਹ ਆਪਾਂ ਤਿੰਨ ਇੱਕ ਪਰਚੀ ਦੇ ਉੱਤੇ, ਮਤਲਬ ਪਰਚੀ ਕਟਾ ਲਈ ਤੇ ਫਿਰ ਮੈਡੀਸਨ ਵੀ ਨਾਲ ਹੀ ਫ੍ਰੀ ਆ।
ਅੱਛਾ, ਪਰਚੀ ਕਟਾ ਲਈ।
ਹਾਂ।
ਤੇ ਸਰ, ਫਿਰ ਇਹਦਾ ਖਰਚਾ ਕਿਵੇਂ ਪੁੱਗਦਾ? ਕਿਉਂਕਿ ਦਸ ਰੁਪਏ ਨਾਲ ਆਪਾਂ ਮੰਨ ਸਕਦੇ ਹਾਂ ਕਿ ਖਰਚਾ ਨਹੀਂ ਪੁੱਗ ਸਕਦਾ ਇਸ ਚੀਜ਼ ਦਾ, ਤੇ ਉਹ ਕਿਵੇਂ ਕੀਤਾ ਜਾਂਦਾ?
ਖਰਚਾ ਤੇ ਮੈਂ ਤੁਹਾਨੂੰ ਦੱਸ ਦੇਣਾ, ਸਾਡੀ ਜਿਹੜੀ ਆਮਦਨ ਆ ਜਿਹੜੀ ਇੱਥੋਂ ਦੀ ਮੱਲੂ ਨੰਗਲ ਦੀ, ਉਹ ਸਾਡੀ ਦੋ ਤੋਂ ਤਿੰਨ ਹਜ਼ਾਰ ਰੁਪਈਆ ਜਾਂ ਚਾਰ ਹੋਊਗੀ ਵੱਧ ਤੋਂ ਵੱਧ।
ਤੇ ਸਾਡਾ ਖਰਚਾ ਘੱਟੋ ਘੱਟ ਵੀ ਪੰਦਰਾਂ ਤੋਂ ਸਤਾਰਾਂ ਅਠਾਰਾਂ ਲੱਖ ਲਾਗੇ ਅਸੀਂ ਚਲੇ ਜਾਂਦੇ ਹਾਂ ਹਰ ਮਹੀਨੇ।
ਹੂੰ ਹੂੰ ਤੇ ਉਹ ਫਿਰ ਕਿ ਉਹ ਕਿਵੇਂ ਪੂਰਾ ਹੁੰਦਾ?
ਤੇ ਇੰਨਾ ਖਰਚਾ ਸਾਡਾ ਮੈਡੀਕਲ ਕਾਲਜ ਪੂਰਾ ਕਰਦਾ। ਅਸੀਂ ਬੱਚਿਆਂ ਨੂੰ ਨਾਲ ਇੱਥੇ ਉਹਨਾਂ ਨੂੰ ਉਹਨਾਂ ਦੀ ਸਟੱਡੀ ਵੀ ਕਰਾਉਂਦੇ ਹਾਂ।
ਅੱਛਾ ਜੀ।
ਇਹ ਰੂਰਲ ਹੈਲਥ ਸੈਂਟਰ ਆ, ਜਿਹਦੇ ਵਿੱਚ ਐਮ ਬੀ ਬੀ ਐਸ ਬੱਚਿਆਂ ਦੀ ਜਿਹੜੀ ਆ ਇੰਟਰਨਸ਼ਿਪ ਦਾ ਇੱਕ ਮਹੀਨਾ ਆਪਾਂ ਇੱਥੇ ਟ੍ਰੇਨਿੰਗ ਦੇਣੀ ਹੁੰਦੀ, ਉਹ ਜ਼ਰੂਰੀ ਆ।
ਹੂੰ ਹੂੰ
ਜਦੋਂ ਆਪਾਂ ਬੱਚਿਆਂ ਕੋਲ ਫੀਸਾਂ ਲੈਂਦੇ ਤੇ ਟ੍ਰੇਨਿੰਗ ਸੈਂਟਰ ਵੀ ਸਾਨੂੰ ਮੱਲੂ ਨੰਗਲ ਨੇ, ਮਤਲਬ ਬਿਲਡਿੰਗ ਉਹਨਾਂ ਨੇ ਦਿੱਤੀ ਆ ਤੇ ਕੰਮ ਆਪਾਂ ਸਾਰੇ ਕਰਦੇ ਆ।
ਅੱਛਾ, ਤੇ ਇੱਥੇ ਸਾਰਾ
ਤੇ ਗੁਰੂ ਰਾਮਦਾਸ ਤੋਂ ਸਾਨੂੰ ਹਰ ਚੀਜ਼ ਆਉਂਦੀ ਆ, ਬਕਾਇਦਾ ਜਿਹੜੀ ਚੀਜ਼ ਦੀ ਜ਼ਰੂਰਤ ਪੈਂਦੀ ਉਹ ਮਨਾ ਨਹੀਂ ਕਰਦੇ।
ਤੇ ਕਿੰਨੇ ਪਿੰਡਾਂ ਨੂੰ ਸਰ ਇਹ ਲੱਗਦੇ ਨੇ?
ਵੇਖੋ, ਪਿੰਡ ਤੇ ਭਾਵੇਂ ਤੋਂ ਪੰਜਾਹ ਪਿੰਡਾਂ ਦੇ ਆ ਜਾਣ, ਪਰ ਜਿਹੜਾ ਆਪਾਂ ਡਾਟਾ ਕਵਰ ਕਰਦੇ ਹਾਂ ਉਹ ਸਾਡੇ ਕੋਲ ਦਸ ਗਿਆਰਾਂ ਪਿੰਡ ਨੇ ਜਿਹੜੇ ਚਾਰ ਚੁਫੇਰੇ ਵਾਲੇ, ਤੇ ਉਹਨਾਂ ਦਾ ਹੀ ਡਾਟਾ ਕਲੈਕਟ ਕਰਕੇ ਉਹਨਾਂ ਵਿੱਚ ਸਾਰੇ ਹੀ ਆਪਾਂ ਜਿਸ ਤਰ੍ਹਾਂ ਤਕਰੀਬਨ ਜਿਸ ਤਰ੍ਹਾਂ ਗੌਰਮੈਂਟ ਵਾਲੇ ਕਰਦੇ ਨੇ ਤੇ ਉਹਨਾਂ ਵਰਗੂ ਆਪਾਂ ਕਰਦੇ ਹਾਂ।
ਹੂੰ ਹੂੰ ਹੂੰ
ਤੇ ਆਉਣ ਦਾ ਇੱਥੇ ਕੋਈ ਮਨਾਹੀ ਨਹੀਂ, ਜਿਹੜੇ ਮਰਜ਼ੀ ਪਿੰਡ ਦਾ ਜਿੱਥੋਂ ਮਰਜ਼ੀ ਕੋਈ ਆ ਜੇ, ਕੋਈ ਰੋਕ ਟੋਕ ਨਹੀਂ।
ਅੱਛਾ, ਤੇ ਇੱਕ ਡਾਟਾ ਸੈਂਟਰ ਵੀ ਆਪਾਂ ਦੇਖ ਰਹੇ ਸੀ, ਅ, ਬੜੇ ਨਕਸ਼ੇ ਨੁਕਸ਼ੇ ਬਣਾਏ ਸੀ ਪਿੰਡਾਂ ਦੇ ਵਿੱਚ।
ਉਹ ਤੁਹਾਨੂੰ ਦੱਸਣ ਦੇ ਨਾ, ਦਸ ਗਿਆਰਾਂ ਪਿੰਡ ਨੇ ਜਿਨ੍ਹਾਂ ਦੇ ਆਪਾਂ ਸਾਰੇ ਡਾਟਾ ਕਲੈਕਟ ਕਰਦੇ ਹਾਂ ਤੇ ਉਹ 'ਚ ਪੰਜ ਸਾਲ ਤੋਂ ਬੱਚਾ ਕਿਹੜਾ ਵਾ, ਉਹਨੂੰ ਵੈਕਸੀਨ ਹੋਈ ਕਿ ਨਹੀਂ ਹੋਈ, ਫਿਰ ਉਹਦੇ ਤੋਂ ਵੱਡਾ ਕਿਹੜਾ ਵਾ, ਮੈਰਿਡ ਕਿਹੜੇ ਨੇ, ਐਂਟੀਨੇਟਲ ਕਿਹੜੇ ਨੇ, ਉਹ ਉਹਨਾਂ ਦਾ ਉਹ ਵੇਖ ਕੇ ਤੇ ਉਹ ਡਾਟਾ ਲੈ ਕੇ ਆਉਣਾ ਹੁੰਦਾ।
ਹੂੰ
ਫਿਰ ਉਹਨਾਂ ਨੂੰ ਆਪਾਂ ਇੰਜ ਕਰਦੇ ਹਾਂ, ਜਿਸ ਤਰ੍ਹਾਂ ਕਿਸੇ ਦੇ ਬੱਚਾ ਹੋਣ ਵਾਲਾ, ਸਾਡੇ ਉਹ ਜਿਹੜੀ ਜਨਨੀ ਸਕੀਮ ਆ ਉਹਦੇ ਥਰੂ ਸਾਰਾ ਫ੍ਰੀ ਆ, ਤੇ ਆਪਾਂ ਇੱਥੋਂ ਐਂਬੂਲੈਂਸ ਦੇ ਥਰੂ ਪੇਸ਼ੈਂਟ ਨੂੰ ਭੇਜਦੇ ਹਾਂ। ਜਿਸ ਤਰ੍ਹਾਂ ਚੌਵੀਆਂ ਘੰਟਿਆਂ 'ਚ ਕਦੀ ਵੀ ਕਾਲ ਆ ਜੇ, ਆਪਾਂ ਐਂਬੂਲੈਂਸ 'ਤੇ ਪੇਸ਼ੈਂਟ ਦੀ ਡਿਲੀਵਰੀ ਉੱਥੇ ਫ੍ਰੀ, ਉਹਦੇ ਟੈਸਟ ਫ੍ਰੀ ਆ, ਉਹਦਾ ਆਪਰੇਸ਼ਨ ਫ੍ਰੀ, ਸਾਰਾ ਕੁਝ ਗੁਰੂ ਰਾਮਦਾਸ ਫ੍ਰੀ ਆ। ਤੇ ਚੌਵੀ ਘੰਟੇ ਸੁਵਿਧਾ ਵਾ ਸਾਡੇ ਕੋਲ ਇੱਥੇ ਇਹਦੀ ਐਂਬੂਲੈਂਸ ਦੀ।
ਜੀ ਬਿਲਕੁਲ। ਤਾਂ ਬਿਲਕੁਲ ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਤਾਂ ਪਿੰਡ ਦੇ ਲੋਕ ਮੌਜੂਦ ਨੇ। ਭਾਜੀ, ਫਿਰ ਕਿਵੇਂ ਕਨਸੈਪਟ ਨੂੰ ਇਸ ਨੂੰ ਸ਼ੁਰੂਆਤ ਕੀਤੀ, ਕਿਉਂਕਿ ਇੱਕ ਬੜਾ ਅਲੱਗ ਜਿਹਾ ਕਨਸੈਪਟ ਹੈ ਔਰ ਅੱਜ ਦੀ ਨੀਡ ਵੀ ਹੈ।
ਵੇਖੋ ਜੀ, ਇਹ ਸਾਡੇ ਜਥੇਦਾਰ ਦਲੀਪ ਸਿੰਘ ਜੀ ਮੱਲੂ ਨੰਗਲ ਸਾਹਿਬ ਐਸ ਜੀ ਪੀ ਸੀ ਦੇ ਸੀਨੀਅਰ ਮੀਤ ਪ੍ਰਧਾਨ ਰਹੇ ਨੇ ਤੇ ਡੈਂਟਲ ਕਾਲਜ ਜਿਹੜਾ ਉਹਨਾਂ ਨੇ ਆਪਣੇ ਹੱਥੀਂ ਤਿਆਰ ਕੀਤਾ, ਉਹਦੇ ਵਿੱਚ ਮੈਂਬਰ ਰਹਿਣ ਦੇ ਬਾਵਜੂਦ ਬਹੁਤ ਸਾਰੇ ਕੰਮ ਜਿਹੜੇ ਉਹਨਾਂ ਨੇ ਉੱਥੇ ਕੀਤੇ। ਸਾਰਾ ਡੈਂਟਲ ਕਾਲਜ ਬਣਾਇਆ, ਫਿਰ ਉਹ ਹੋਸਪਿਟਲ ਵੱਲਾ ਸਾਰਾ ਮੈਡੀਕਲ ਕਾਲਜ ਜਿਹੜਾ ਵਾ ਉਹਨਾਂ ਦੀ ਹੱਥੀਂ, ਉਹਨਾਂ ਦੀ ਦੇਖ ਰੇਖ 'ਚ ਬਣਿਆ ਤੇ ਉਹਨਾਂ ਦੀ ਬਦੌਲਤ ਜਿਹੜਾ ਵਾ ਇਹ ਸਾਨੂੰ ਐਸ ਜੀ ਪੀ ਸੀ ਵੱਲੋਂ, ਡੈਂਟਲ ਕਾਲਜ ਵੱਲੋਂ, ਸਾਡੇ ਉਹ ਮੈਡੀਕਲ ਕਾਲਜ ਵੱਲੋਂ ਜਿਹੜੇ ਆ ਬਿਲਡਿੰਗ ਜਿਹੜੀ ਹੈ ਉਹਨਾਂ ਨੇ ਆਪਣੇ ਹੱਥੀਂ ਤਿਆਰ ਕੀਤੀ ਸੀ ਤੇ ਸਾਰੇ ਡਾਕਟਰ ਦੀ ਜਿਹੜੀ ਸੁਵਿਧਾ ਵਾ ਜਾਂ ਦਵਾਈ, ਜਿੱਦਾਂ ਤੁਹਾਨੂੰ ਡਾਕਟਰ ਸਾਹਿਬ ਨੇ ਦੱਸਿਆ ਕਿ ਵੀਹ ਤੋਂ ਅਠਾਰਾਂ ਵੀਹ ਲੱਖ ਰੁਪਈਆ ਜਿਹੜਾ ਖਰਚਾ ਜਿਹੜਾ ਆਉਂਦਾ ਵਾ ਉਹ ਵੱਲੇ ਹੋਸਪਿਟਲ ਤੋਂ ਆਉਂਦਾ। ਬਹੁਤ ਸਾਰੇ ਮੈਂ ਵੇਖਿਆ ਵਾ ਚੈਨਲਾਂ 'ਤੇ ਵੱਧ ਘੱਟ ਵੀ ਵੱਲੇ ਹੋਸਪਿਟਲ ਨੂੰ ਬੋਲਿਆ ਜਾਂਦਾ ਹੈ, ਪਰ ਇਹ ਸੇਵਾ ਦੇ ਵਿੱਚ ਜਿਹੜਾ ਵਾ ਇੱਥੇ ਘੱਟੋ ਘੱਟ ਵੀਹ ਪੱਚੀ ਪਿੰਡਾਂ ਜਿਹੜੇ ਵੀਹ ਪੱਚੀ ਪਿੰਡ ਜਿਹੜਾ ਫਾਇਦਾ ਲੈ ਰਹੇ ਆ, ਜਿੱਥੇ ਦਸ ਪੰਦਰਾਂ ਲੱਖ ਰੁਪਈਏ ਦੀ ਕੋਸਟ ਆ ਰਹੀ ਆ ਦਵਾਈ, ਮੈਡੀਕਲ, ਹੋਰ ਵੀ ਗੱਡੀਆਂ ਆਉਂਦੀਆਂ, ਡਾਕਟਰਾਂ ਦੀਆਂ ਤਨਖਾਹਾਂ, ਇਹ ਉੱਥੋਂ ਸਾਰਾ ਸੇਵਾ ਦੇ ਤੌਰ 'ਤੇ ਜਿਹੜਾ ਇਹ ਇਹ ਮੱਲੂ ਨੰਗਲ ਦੇ ਵਿੱਚ ਲੱਗ ਰਿਹਾ। ਇਹਦੇ ਲਾਗੇ ਲਾਗੇ ਜਿਹੜੇ ਆਸ-ਪਾਸ ਵਾਲੇ ਪਿੰਡ ਆ ਉਹ ਵੀ ਇਹਦਾ ਫਾਇਦਾ ਲੈ ਰਹੇ ਨੇ।
ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ, ਇੱਥੇ ਕਿੰਨਾ ਕੁ ਫਾਇਦਾ ਮਿਲਦਾ, ਤੁਸੀਂ ਇੱਥੇ ਆਏ ਹੋ ਦਿਖਾਉਣ ਵਾਸਤੇ, ਕੀ ਕਹਿਣਾ ਚਾਹੋਗੇ?
ਇਹ ਜੀ ਸਾਡੇ ਸਤਿਕਾਰਯੋਗ ਜਥੇਦਾਰ ਦਲੀਪ ਸਿੰਘ ਮੱਲੂ ਨੰਗਲ ਦੀ ਬਹੁਤ ਮੱਲੂ ਨੰਗਲ ਨੂੰ ਇੱਕ ਵੱਡੀ ਦੇਣ ਆ। ਉਹਨਾਂ ਨੇ ਜਿਹੜਾ ਗੁਰੂ ਰਾਮਦਾਸ ਮੈਡੀਕਲ ਕਾਲਜ ਵੱਲੇ ਬਣਾਇਆ ਸੀ, ਉਹਦਾ ਇੱਕ ਜਿਹੜਾ ਐਸੋਸੀਏਟ ਬ੍ਰਾਂਚ ਹੈ ਇਹ, ਤੇ ਇਹਦੇ ਉੱਤੇ ਜਿਹੜੀ ਇਹ ਬ੍ਰਾਂਚ ਸੀ ਉਹ ਇਹਨਾਂ ਨੇ ਸੇਵਾ ਵਜੋਂ ਜਿਹੜੀ ਆ ਉਹ ਪਿੰਡ ਲਈ। ਤੇ ਇਹਦੇ ਉੱਤੇ ਸਾਡੇ ਮੱਲੂ ਨੰਗਲ ਦਾ ਹੀ ਨਹੀਂ, ਲਾਗੇ ਬੰਨੇ ਕਾਫੀ ਪਿੰਡਾਂ ਨੂੰ ਇਹਦਾ ਬਹੁਤ ਵੱਡਾ ਫਾਇਦਾ ਜੀ। ਇੱਥੇ ਮਾਈਨਰ ਓਟੀ ਹੋਈ ਜਾਂ ਕੋਈ ਐਮਰਜੈਂਸੀ ਹੋਈ, ਹਰ ਤਰ੍ਹਾਂ ਦੀ ਸੁਵਿਧਾ, ਐਂਬੂਲੈਂਸ ਵਗੈਰਾ ਵੀ ਇੱਥੇ ਤਿਆਰ ਰਹਿੰਦੀਆਂ ਨੇ, ਹਰ ਤਰ੍ਹਾਂ ਦੀ ਮੈਡੀਸਨ ਤਿੰਨ ਦਿਨ ਦੀ ਜਿਹੜੀ ਉਹ ਫ੍ਰੀ ਦਿੰਦੇ ਆ।
ਤਾਂ ਭਾਜੀ, ਅੱਜ ਦਿਖਾਣ ਆਏ ਹੋ, ਫਿਰ ਦਸ ਰੁਪਏ ਖਰਚੇ ਜੀ?
ਹਾਂਜੀ ਹਾਂਜੀ ਹਾਂਜੀ, ਦਵਾਈ ਠੀਕ ਹੈ ਜੀ, ਬਹੁਤ ਵਧੀਆ ਜੀ।
ਕਿੱਦਾਂ ਲੱਗਾ ਜੀ?
ਇਸ ਜਥੇਦਾਰ ਦਲੀਪ ਸਿੰਘ ਹੋਣਾ ਦੀ ਦੇਣ ਹੈ ਜਿਹੜਾ ਵਾ ਆਪਣਾ ਵੱਲੇ ਜਦੋਂ ਜ਼ਮੀਨ ਖਰੀਦੀ ਸੀ, ਪ੍ਰਧ- ਟੌਹੜਾ ਸਾਹਿਬ ਨੇ ਪ੍ਰਧਾਨ ਸਾਹਿਬ ਦੀ ਡਿਊਟੀ ਲਾਈ, ਸਾਡੇ ਪਿੰਡ ਤੋਂ ਬਵੰਜਾ ਕਿੱਲੇ ਜ਼ਮੀਨ ਜਿਹੜੀ ਆ ਉਹ ਬਹੁਤ ਸਸਤੇ ਰੇਟ ਤੇ ਜਿਹੜੀ ਉਹ ਵੱਲਾ ਹਸਪਤਾਲ ਨੂੰ ਲੈ ਕੇ ਦਿੱਤੀ ਫ੍ਰੀ, ਬਵੰਜਾ ਕਿੱਲੇ। ਹਾਂਜੀ ਹਾਂਜੀ, ਉਹਨਾਂ ਨੇ ਸੇਵਾ ਕੀਤੀ ਵੱਲੇ ਵਾਲਿਆਂ ਨੇ। ਤੇ ਜਥੇਦਾਰ ਦਲੀਪ ਸਿੰਘ ਹੋਣਾ ਨੂੰ ਮਤਲਬ ਕਿ ਟੌਹੜਾ ਸਾਹਿਬ ਨੇ ਖੁਸ਼ੀ 'ਚ ਉਹਨਾਂ ਨੇ ਕਿਹਾ ਵੀ ਤੁਹਾਨੂੰ ਕਿਹੜੀ ਚੀਜ਼ ਦੇਈ ਆ, ਉਹ ਫਿਰ ਪ੍ਰਧਾਨ ਸਾਹਿਬ ਨੇ ਆ ਡਿਸਪੈਂਸਰੀ ਮੰਗੀ। ਫਿਰ ਜਿਹੜੀ ਆਪਣਾ ਪ੍ਰੈਸ ਰਿਪੋਰਟਰ ਜਿਹੜੀ ਚੱਲਣ ਡਈ ਆ ਦਰਬਾਰ ਸਾਹਿਬ, ਜਿਹੜੀ ਪ੍ਰੈਸ ਚੱਲਦੀ ਗੁਰੂ ਗ੍ਰੰਥ ਸਾਹਿਬ ਸਾਹਿਬ ਦੀ, ਉਹ ਵੀ ਉਹਨਾਂ ਨੇ ਆਪ ਆਪ ਜਥੇਦਾਰ ਹੋਣਾ ਸਾਹਿਬ ਨੇ ਲਵਾਈ।
ਬਿਲਕੁਲ ਬਿਲਕੁਲ। ਤਾਂ ਇਹ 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 ਚੀਜ਼ ਤੁਹਾਨੂੰ ਅਸੀਂ ਸਾਂਝੀ ਕੀਤੀ ਹੈ ਤੇ ਅੱਜ ਦੇ ਜ਼ਮਾਨੇ ਦੀ ਸਭ ਤੋਂ ਐਡਵਾਂਸ ਚੀਜ਼ ਹੈ ਔਰ ਕਿਸੇ ਨੂੰ ਨਹੀਂ ਪਤਾ ਕਿ ਮਹਿਜ ਦਸ ਰੁਪਏ 'ਚ ਵੀ ਤੁਸੀਂ ਆਪਣਾ ਇਲਾਜ ਕਰਾ ਸਕਦੇ ਹੋ। ਜਿੱਥੇ ਕਿ ਹਜ਼ਾਰਾਂ ਲੱਖਾਂ ਰੁਪਏ ਖਰਚੇ ਜਾਂਦੇ ਨੇ ਤੇ ਉੱਥੇ ਮਹਿਜ ਦਸ ਰੁਪਏ ਦੇ ਵਿੱਚ ਇੱਥੇ ਇਲਾਜ ਹੁੰਦਾ ਹੈ ਔਰ ਦਸ ਰੁਪਏ ਦੀ ਸਿਰਫ ਪਰਚੀ ਕੱਟੀ ਜਾਂਦੀ ਹੈ। ਔਰ ਉਸ ਤੋਂ ਬਾਅਦ ਡਾਕਟਰ, ਔਰ ਡਾਕਟਰ ਵੀ ਕਿਹੜੇ ਕੋਈ ਆਮ ਡਾਕਟਰ ਨਹੀਂ ਹੈ, ਗਾਇਨਾਕੋਲੋਜਿਸਟ ਤੋਂ ਲੈ ਕੇ ਡੈਂਟਲ ਦੇ ਡਾਕਟਰ ਨੇ, ਜਨਰਲ ਓਪੀਡੀ ਦੇ ਨੇ, ਉੱਥੋਂ ਤੱਕ ਕਿ ਹਲਕਾ ਫੁਲਕਾ ਆਪਰੇਸ਼ਨ, ਮਾਈਨਰ ਓਟੀ ਕਹਿ ਰਹੇ ਹਾਂ, ਜਿਹਦੇ ਵਿੱਚ ਕਿ ਛੋਟੇ ਛੋਟੇ ਜਿਸ ਤਰ੍ਹਾਂ ਕਿਸੇ ਨੂੰ ਕੋਈ ਟਾਂਕੇ ਲੱਗਣੇ ਨੇ ਜਾਂ ਕੋਈ ਹੋਰ ਚੀਜ਼ ਹੈ, ਉਹ ਵੀ ਇੱਥੇ ਕੀਤਾ ਜਾਂਦਾ ਹੈ। ਤਾਂ ਇਹ ਇੱਕ ਸ਼ਲਾਘਾਯੋਗ ਉਪਰਾਲਾ ਹੈ। ਤਾਂ ਇਸ ਉਪਰਾਲੇ ਦੀ ਜਿੰਨੀ ਤਾਰੀਫ ਕੀਤੀ ਜਾਵੇ ਘੱਟ ਹੈ ਔਰ ਖਾਸ ਕਰਕੇ ਪਿੰਡ ਵਾਲਿਆਂ ਦੇ ਸਹਿਯੋਗ ਦੇ ਨਾਲ ਜੋ ਕੀਤਾ ਗਿਆ ਹੈ, ਤਾਂ ਆਦਰਸ਼ ਪਿੰਡ ਦੀ ਅਸੀਂ ਜੋ ਇੱਕ ਕਹਿੰਦੇ ਹਾਂ, ਇੱਕ ਚੰਗਾ ਪਿੰਡ, ਪੰਜਾਬ ਦਾ ਸਾਫ ਸੁਥਰਾ ਪਿੰਡ, ਪੰਜਾਬ ਦਾ ਇੱਕ ਹੱਸਦਾ ਖੇਡਦਾ ਪਿੰਡ, ਪੰਜਾਬ ਦਾ ਰੰਗਲਾ ਪਿੰਡ ਜਿਹੜਾ ਹੈ ਉਹ ਉਸ ਨੂੰ ਕਿਹਾ ਜਾ ਸਕਦਾ ਹੈ। ਤਾਂ ਇਹਦੇ ਤੋਂ ਬਾਕੀ ਪਿੰਡ ਦੇ ਲੋਕ ਵੀ ਸੀਖ ਲੈਣਗੇ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕਿਸੇ ਦੇ ਨਾਲ ਟਾਈ ਅਪ ਕਰਕੇ ਇੱਦਾਂ ਦੀਆਂ ਡਿਸਪੈਂਸਰੀਆਂ ਖੋਲ੍ਹਣ ਜਿਹਦੇ ਨਾਲ ਕਿ ਅਸੀਂ ਬਿਮਾਰੀਆਂ ਤੋਂ ਮੁਕਤ ਹੋ ਸਕੀਏ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.
ਇੱਕ ਮਿੰਟ ਹੋਰ ਜੀ।